Punjab is a different area. Look at it. Everywhere the B J P is pulling through. Why not in Punjab? पिछली इलेक्शन देख लो, इलेक्शन सारी देख लो, कितनी सीटें आई, कुछ भी नहीं, hardly anything.
तो क्या रीजन है?
Sorry?
What is the reason?
Reason is uh, um, uh, you don't consult people who have been in the in the field and who know what to say. देखिए, decisions are taken at the upper level. Even in the Congress it was taken at the upper level. लेकिन पूछते हमें थे जो everyone was asked. Every what is the option? ਇੱਥੇ ਸਾਡੇ ਕੋਲ ਆਪਸ਼ਨ ਕੀ? ਅਕਾਲੀ ਦਲ ਤਾਂ ਮੈਂ ਸੋਚ ਹੀ ਨਹੀਂ ਸਕਦਾ। ਹੋਰ ਪਾਰਟੀਆਂ ਕਿਹੜੀਆਂ ਨੇ ਉਰੇ? ਇੱਕ ਕਾਂਗਰਸ ਹੈ, ਇੱਕ ਅਕਾਲੀ ਦਲ ਹੈ। ਮੈਂ ਤਾਂ ਕਦੇ ਕਾਂਗਰਸ ਨਾ ਛੱਡ ਛੱਡਦਾ ਅਗਰ ਇਹ ਨਾ ਹੁੰਦੀ, ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਮੇਰੇ ਨਾਲ ਨਾ ਕਰਦੇ। ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਕਈ ਦਿਨ ਤੋਂ ਅਸੀਂ ਪੋਡਕਾਸਟ ਸੁਣ ਰਹੇ ਹਾਂ ਕੈਪਟਨ ਅਮਰਿੰਦਰ ਸਿੰਘ ਦਾ। ਹਾਲਾਂਕਿ ਬਾਰੀ-ਬਾਰੀ ਜ਼ਿਕਰ ਕਰਦੇ ਨੇ, ਦੱਸਣਾ ਪੈ ਰਿਹਾ ਉਹਨਾਂ ਨੂੰ ਕਿ ਸੱਠ ਸਾਲ ਦਾ ਮੈਂ ਇੱਕ ਉਹ ਸੀਨੀਅਰ ਲੀਡਰ ਹਾਂ ਜਿਹਨੂੰ ਇੱਕ ਚੰਗਾ ਅਨੁਭਵ ਹੈ ਪੰਜਾਬ ਦਾ, ਪੰਜਾਬ ਦੀ ਸਿਆਸਤ ਦਾ, ਤੇ ਇਹਦੇ 'ਚ ਕੋਈ ਦੋ ਰਾਏ ਵੀ ਨਹੀਂ ਹੈਗੀ ਕਿ ਪੰਜਾਬ ਦੀ ਸਿਆਸਤ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਬੇਹੱਦ ਚੰਗੇ ਢੰਗ ਦੇ ਨਾਲ ਤੇ ਕਰੀਬੀ ਤੋਂ ਜਾਣਦੇ ਨੇ। ਪਰ ਗੱਲ ਇਹ ਹੈ ਵੀ ਕੈਪਟਨ ਸਾਹਿਬ ਸਿਹਤ ਨਾਸਾਜ਼ ਰਹੀ, ਉਦੋਂ ਬਾਅਦ ਦੇ ਵਿੱਚ ਜਦੋਂ ਸਾਹਮਣੇ ਆਉਂਦੇ ਨੇ, ਮੋਗੇ ਤੋਂ ਆਪਦਾ ਸਫ਼ਰ ਦੁਬਾਰੇ ਸਿਆਸੀ ਤੌਰ ਤੇ ਐਕਟਿਵਲੀ ਸ਼ੁਰੂ ਕਰਦੇ ਨੇ, ਪਰ ਇਹਨਾਂ ਪੋਡਕਾਸਟਾਂ ਦੇ ਵਿੱਚ ਆਖਰ ਨਤੀਜਾ ਉਹਦਾ ਕੀ ਨਿਕਲਦਾ, ਯਾਨੀ ਕਿ ਉਹਦਾ ਕਰੰਚ ਕੀ ਆ। ਕੈਪਟਨ ਅਮਰਿੰਦਰ ਸਿੰਘ ਦੀ ਜਿੰਨੀ ਗੱਲਬਾਤ ਮੈਂ ਸਮਝੀ ਆ, ਉਹਦੇ ਅਕੋਰਡਿੰਗ ਤਾਂ ਇਹ ਗੱਲ ਜਾਪ ਰਹੀ ਹੈ ਕਿ ਇੱਕ ਇੰਨਾ ਸੀਨੀਅਰ ਲੀਡਰ, ਇੰਨਾ ਸੀਨੀਅਰ ਆਗੂ ਜਿਹਨੇ ਇੱਕ ਲੰਮਾ ਸਮਾਂ ਪੰਜਾਬ ਦੀ ਸਿਆਸਤ 'ਚ ਲੰਘਾਇਆ, ਅਕਾਲੀ ਦਲ ਤੱਕ, ਅਕਾਲੀ ਦਲ 'ਚ ਵੀ ਰਹੇ, ਕਾਂਗਰਸ 'ਚ ਵੀ ਰਹੇ ਤੇ ਹੁਣ ਬੀਜੇਪੀ ਦੇ ਇੱਕ ਸੀਨੀਅਰ ਆਗੂ ਨੇ, ਪਰ ਉਹਦੇ ਬਾਵਜੂਦ ਉਹਨਾਂ ਨੂੰ ਯਾਦ ਆਖਰ ਮਿਸ ਕਰ ਰਹੇ ਨੇ ਕਾਂਗਰਸ ਦੇ ਸਟਰਕਚਰ ਨੂੰ, ਉਸ ਕਾਂਗਰਸ ਦੇ ਸਟਰਕਚਰ ਨੂੰ ਜਿਹਦਾ ਕਿ ਜੇ ਮੈਂ ਖੁਦ ਗਵਾਹ ਹਾਂ ਕਿ ਜਿਸ ਸਮੇਂ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਰਾਜਪਾਲ ਨੂੰ ਅਸਤੀਫਾ ਦੇ ਕੇ ਗਏ ਸੀ ਤਾਂ ਉਹ ਹਾਲਾਤ ਕੋਈ ਉਸ ਤੋਂ ਘੱਟ ਨਹੀਂ ਸੀ ਕਿ ਜਿਵੇਂ ਅਸੀਂ ਕਿਸੇ ਨੂੰ ਧੱਕਾ ਦੇ ਕੇ ਕੱਢਦੇ ਹੋਈਏ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਖੁਦ ਵੀ ਇਸ ਚੀਜ਼ ਦਾ ਜ਼ਿਕਰ ਕਰਿਆ ਤੇ ਸਾਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਸੀਐਲਪੀ ਦੀ ਮੀਟਿੰਗ ਮੁੱਖ ਮੰਤਰੀ ਬੁਲਾ ਸਕਦਾ ਹੁੰਦਾ, ਪਰ ਸੀਐਲਪੀ ਦੀ ਮੀਟਿੰਗਾਂ ਤੱਕ ਦੇ ਸੁਨੇਹੇ ਲੱਗੇ ਤੇ ਕੈਪਟਨ ਨੂੰ ਲਾਹੁਣ ਦੀ ਪੂਰੀ ਤਿਆਰੀ ਹੋਈ ਤੇ ਆਖਰਕਾਰ ਕੈਪਟਨ ਸਾਹਿਬ ਨੇ ਆਪਦਾ ਅਸਤੀਫਾ ਦੇ ਕੇ, ਕਹਿ ਸਕਦੇ ਹਾਂ ਉਹ ਸੀਟ ਤਾਂ ਖਾਲੀ ਕਰੀ ਪਰ ਆਪਦੀ ਵੀ ਸਾਖ ਮਜ਼ਬੂਤ ਰਹਿ ਰਹਿ ਸਕੇ ਇਹ ਫੈਸਲਾ ਲਿਆ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਚੀਜ਼ ਸਮਝ ਨਹੀਂ ਲੱਗੀ ਕਿ ਜ਼ਿਕਰ ਇਸ ਚੀਜ਼ ਨੂੰ ਲੈ ਕੇ ਕਰਿਆ ਕਿ ਮੈਨੂੰ ਕਾਂਗਰਸ ਦਾ ਸਟਰਕਚਰ ਯਾਦ ਆ ਰਿਹਾ, ਮਿਸ ਕਰ ਰਿਹਾ ਉਹਨਾਂ ਨੂੰ। ਪਹਿਲਾਂ ਕਿਹੜਾ ਪਤਾ ਨਹੀਂ ਸੀ ਕਿ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਵੀ ਭਾਜਪਾ ਦੇ ਆਗੂਆਂ ਦੇ ਨਾਲ ਖੁਦ ਵੀ ਜ਼ਿਕਰ ਕਰਿਆ ਇਸ ਚੀਜ਼ ਦਾ ਕਿ ਮਿਲਦੇ ਰਹੇ ਨੇ, ਉਹਨਾਂ ਨੂੰ ਪਤਾ ਹੈ ਵੀ ਕਿਵੇਂ ਪਾਰਟੀਆਂ ਚੱਲਦੀਆਂ ਨੇ, ਤੇ ਇੰਨਾ ਸੀਨੀਅਰ ਆਗੂ ਜਿਹੜਾ ਖੁਦ ਵੀ ਇਸ ਚੀਜ਼ ਨੂੰ ਜ਼ਾਹਰ ਕਰਦਾ ਕਿ ਸੱਠ ਸਾਲ ਦੀ ਸਿਆਸਤ ਹੋ ਗਈ, ਉਹਨੂੰ ਨਹੀਂ ਸੀ ਪਤਾ ਕਿ ਬੀਜੇਪੀ ਦਾ ਸਟਰਕਚਰ ਕਿਸ ਤਰ੍ਹਾਂ ਦੇ ਨਾਲ ਚੱਲਦਾ। ਕੈਪਟਨ ਅਮਰਿੰਦਰ ਸਿੰਘ ਨੇ ਨੋ ਡਾਊਟ ਕਿ ਬਹੁਤ ਵੱਡੇ ਫੈਸਲੇ ਲਏ ਤੇ ਇੱਕ ਉਹ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਪਛਾਣ ਕੈਪਟਨ ਅਮਰਿੰਦਰ ਸਿੰਘ ਦੀ ਹੈ ਅੱਜ ਵੀ, ਕਿਉਂਕਿ ਜਦੋਂ ਗੱਲ ਆਉਂਦੀ ਹੈ ਡਿਫੈਂਸ ਨੂੰ ਲੈ ਕੇ ਵੀ ਉਹ ਕੋਈ ਸਮਝੌਤਾ ਨਹੀਂ ਕਰਦੇ। ਗੈਂਗਸਟਰਾਂ ਨੂੰ ਲੈ ਕੇ ਦੇਖਿਆ ਜਾਵੇ ਤਾਂ ਸਖਤ ਰੋਲ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਦੇਖਿਆ, ਉਹ ਹੋਰ ਸਰਕਾਰਾਂ ਦੇ ਵਿੱਚ ਉਵੇਂ ਨਹੀਂ ਦਿਖਿਆ। ਪਰ ਉਹਦੇ ਬਾਵਜੂਦ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਕਿ ਮੈਂ ਮਿਸ ਕਰਦਾ ਕਾਂਗਰਸ ਨੂੰ ਤੇ ਬੀਜੇਪੀ ਸਾਨੂੰ ਪੁੱਛਦੀ ਤੱਕ ਨਹੀਂ ਹੈਗੀ। ਬੀਜੇਪੀ ਦਾ ਸਟਰਕਚਰ ਹੋਲ ਬੋਡੀ ਦਾ ਹੈਗਾ, ਸਭ ਨੂੰ ਪਤਾ ਵੀ ਜੇਕਰ ਨਾਰਾਜ਼ਗੀਆਂ ਵੀ ਹੁੰਦੀਆਂ ਨੇ ਤਾਂ ਕਦੇ ਵੀ ਉਹਨਾਂ ਦੇ ਆਗੂ ਇਸ ਤਰ੍ਹਾਂ ਦੇ ਨਾਲ ਨਿਕਲ ਕੇ ਸੜਕ ਤੇ ਰੌਲਾ ਨਹੀਂ ਪਾਉਂਦੇ ਜਿਵੇਂ ਕਾਂਗਰਸ ਦੇ। ਜੇ ਅੱਜ ਆ ਕੁਝ ਦਿਨਾਂ ਦੀ ਗੱਲ ਦੇ ਨਵਜੋਤ ਕੌਰ ਸਿੱਧੂ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਾਂਗਰਸੀਆਂ ਨੂੰ ਝਾੜਿਆ, ਤਾਂ ਉਸ ਤਰ੍ਹਾਂ ਦੇ ਨਾਲ ਕਦੇ ਬੀਜੇਪੀ ਦੇ ਆਗੂ ਇੰਨੇ ਵੱਡੇ ਤੌਰ ਤੇ ਨਹੀਂ ਦਿਖਦੇ ਹੈਗੇ। ਕੈਪਟਨ ਅਮਰਿੰਦਰ ਸਿੰਘ ਨੂੰ ਕੀ ਇਹ ਗੱਲ ਨਹੀਂ ਸੀ ਪਤਾ ਕਿ ਆਖਰਕਾਰ ਜਦੋਂ ਸਟਰਕਚਰ ਦੇ ਵਿੱਚ ਆਉਣਾ ਹੈ ਤਾਂ ਕੀ, ਹਾਲਾਂਕਿ ਉਹਨਾਂ ਨੇ ਇਸ ਚੀਜ਼ ਦਾ, ਮੈਂ ਦੋ ਤਿੰਨ ਇੰਟਰਵਿਊਆਂ ਸੁਣੀਆਂ ਪੀਟੀਆਈ ਦੀ ਵੀ, ਉਦੋਂ ਬਾਅਦ ਸਵੇਰੇ ਦੀ ਵੀ, ਉਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ ਇੰਡੀਆ ਟੂਡੇ ਦੀ ਵੀ, ਕਿ ਉਹਨਾਂ ਨੇ ਜ਼ਿਕਰ ਕਰਿਆ ਇਸ ਚੀਜ਼ ਦਾ ਕਿ ਜਿਸ ਤਰ੍ਹਾਂ ਦੇ ਨਾਲ ਬੀਜੇਪੀ ਦੇ ਵਿੱਚ ਉਹਨਾਂ ਨੂੰ ਲੈ ਕੇ ਸ਼ਾਇਦ ਲੱਗਦਾ ਸੀ ਕਿ ਕੋਈ ਗਵਰਨਰਸ਼ਿਪ ਦੇ ਦੂ ਜਾਂ ਫਿਰ ਦਿੱਤੀ ਜਾ ਸਕਦੀ ਹੈ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ, ਤਾਂ ਉਹ ਕਹਿੰਦੇ ਕਿ ਮੈਂ ਨਾ ਮੰਗੀ ਹੈ ਤੇ ਨਾ ਮੈਨੂੰ ਹੁਣ ਵੀ ਨਹੀਂ ਮੈਂ ਮੰਗਦਾ ਹੈਗਾ ਤੇ ਨਾ ਹੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਕਦੇ। ਇਹ ਮੀਡੀਆ ਦੀ ਇੱਕ ਮੈਨੀਪੂਲੇਸ਼ਨ ਸੀਗੀ। ਪਰ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਗੱਲ ਸਮਝ ਨਹੀਂ ਲੱਗੀ, ਉਹ ਬਾਰੀ-ਬਾਰੀ ਇਸ ਚੀਜ਼ ਦਾ ਸ਼ਿਕਵਾ ਕਰ ਰਹੇ ਨੇ ਕਿ ਬੀਜੇਪੀ ਪੁੱਛ ਨਹੀਂ ਰਹੀ, ਅਕਾਲੀ ਦਲ ਤੋਂ ਬਿਨਾਂ ਕਹਿੰਦੇ ਸਾਡਾ ਸਾਥ ਕੋਈ ਨਹੀਂ। ਜਿਸ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਜਾਪਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਬੜਾ ਮਾੜਾ ਕਹਿੰਦੇ ਨੇ ਵੀ ਉਹ ਜ਼ੁਬਾਨ ਦੇ ਠੀਕ ਨਹੀਂ ਸੀ, ਉਹਨਾਂ ਨੂੰ ਕਿੰਨਾ ਹੀ ਕੋਈ ਕਹੀ ਜਾਵੇ। ਸੁਖਬੀਰ ਸਿੰਘ ਬਾਦਲ ਬਿਲਕੁਲ ਉਲਟ ਨੇ ਕਹਿੰਦੇ ਉਹਦੇ। ਉਹਨਾਂ ਦੇ ਹੀ ਬੇਟੇ ਨੂੰ ਲੈ ਕੇ ਜੇਕਰ ਤੁਸੀਂ ਇਸ ਤਰ੍ਹਾਂ ਦੀ ਕਹਿੰਦੇ ਹੋ ਵੀ ਬੇਟਾ ਅੱਜ ਬਹੁਤ ਸਹੀ ਹੈ, ਬੇਟੇ ਨੂੰ ਲੈ ਕੇ ਚੰਗੀਆਂ ਗੱਲਾਂ ਕਰਦੇ ਹੋ, ਤਾਂ ਕੀ ਕੈਪਟਨ ਅਮਰਿੰਦਰ ਸਿੰਘ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਕਹਿ ਕੇ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਮੰਨ ਲੂਗਾ? ਕੋਈ ਵੀ ਬੇਟਾ ਆਪਦੇ ਪਿਓ ਨੂੰ ਜੇਕਰ ਕੋਈ ਮਾੜਾ ਕਹਿ ਰਿਹਾ ਹੈ, ਉਹਨੂੰ ਕਹੂਗਾ ਕਿ ਬਹੁਤ ਵਧੀਆ। ਦੂਜੇ ਪਾਸੇ ਸਰਦਾਰ ਚਤਰੋ ਚਟੋਪਾਧਿਆਏ ਨੂੰ ਜਦੋਂ ਜ਼ਿੰਮੇਵਾਰੀ ਦਿੱਤੀ ਗਈ ਸੀਗੀ, ਜੇ ਕਹੀਏ ਕਿ ਜਦੋਂ ਸਰਕਾਰ ਕੈਪਟਨ ਦੀ ਹੋਂਦ ਦੇ ਵਿੱਚ ਆਉਂਦੀ ਆ ਤੇ ਉਸ ਸਮੇਂ ਦੇ ਦੌਰਾਨ ਇਹ ਗੱਲ ਕਹੀ ਜਾਂਦੀ ਹੈ ਕਿ ਪਤਾ ਲਾਇਆ ਜਾਵੇ ਇਹਨਾਂ ਦੇ ਸੋਰਸਿਸ, ਆਮਦਨੀ ਤੋਂ ਵੱਧ ਜ਼ਿਆਦਾ ਦੀ ਜਿਹੜੀ ਗੱਲ ਹੁੰਦੀ ਹੈ, ਤਾਂ ਚਟੋਪਾਧਿਆਏ ਖੁਦ ਇਹ ਗੱਲ ਕਹਿੰਦੇ ਨੇ ਕਿ ਆਖਰ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਵਿਦੇਸ਼ ਭੇਜਿਆ, ਜਦੋਂ ਉਹਨਾਂ ਨੇ ਸਾਰੀ ਚੀਜ਼ ਜੁਟਾ ਲਈ ਤਾਂ ਲੀਗਲੀ ਡਾਕੂਮੈਂਟਸ ਦੇ ਤੌਰ ਦੇ ਉੱਤੇ ਉਹ, ਖੈਰ ਉਹਨਾਂ ਦੀ ਇੰਟਰਵਿਊ ਕਰੀ ਸੀ ਮੈਂ, ਉਹਨਾਂ ਨੇ ਡਿਟੇਲ 'ਚ ਦੱਸੀ ਇਹ ਗੱਲ ਕਿ ਲੀਗਲ ਡਾਕੂਮੈਂਟ ਜੇ ਕਹੀਏ ਕਿ ਕਾਨੂੰਨੀ ਭਾਸ਼ਾ ਦੇ ਵਿੱਚ ਚਾਹੀਦਾ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਕੋਈ ਅੱਗੇ ਨਹੀਂ ਵਧੇ ਹੈਗੇ। ਇਹਦਾ ਮਤਲਬ ਉਹਨਾਂ ਨੇ ਸ਼ੱਕਾ ਜ਼ਾਹਰ ਕਰਿਆ, ਕਹਿੰਦੇ ਹੁਣ ਰੱਬ ਜਾਣਦਾ ਕਿਉਂ ਨਹੀਂ ਅੱਗੇ ਵਧੇ ਤੇ ਇਹਦੇ ਕੀ ਮਾਇਨੇ ਹੋ ਸਕਦੇ ਨੇ, ਇਹ ਅਸੀਂ ਵੀ ਸਮਝਦੇ ਹਾਂ। ਪਰ ਆਖਰ ਅੱਜ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਮਾੜੇ ਬੜੇ ਸੀ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਬਹੁਤ ਠੀਕ ਨੇ। ਕੈਪਟਨ ਅਮਰਿੰਦਰ ਸਿੰਘ ਦੀ ਜਿੰਨਾ ਕੁ ਤੱਕ ਗੱਲ ਜੇ ਕਹੀਏ ਕਿ ਸਿਆਸੀ ਤੌਰ ਦੇ ਉੱਤੇ ਜੋ ਵੀ ਸਿਆਸੀ ਸੂਤਰ ਇਹ ਗੱਲ ਚਰਚਾ ਚੱਲ ਰਹੀ ਹੈ ਜਿਹੜੀ ਦੱਸਦੇ ਨੇ ਕਿ ਕੀ ਕੈਪਟਨ ਅਮਰਿੰਦਰ ਸਿੰਘ ਦੇ ਕੁਝ ਸਾਥੀ ਆਉਂਦੇ ਦਿਨਾਂ ਦੇ ਦੌਰਾਨ ਅਕਾਲੀ ਦਲ ਦੇ ਨਾਲ ਦਿਖ ਸਕਦੇ ਨੇ, ਤਾਂ ਉਹਦੇ ਵਿੱਚ ਆਖਰ ਨਵੀਂ ਸਿਆਸਤ ਹੈ ਕੀ ਆ? ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹਿੰਦੇ ਨੇ ਕਿ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ ਬੀਜੇਪੀ ਦੀ ਜਦੋਂ ਗੱਲ ਆਈ, ਪੱਤਰਕਾਰ ਸਵਾਲ ਪੁੱਛਦਾ ਉਹਨਾਂ ਨੂੰ ਕਿ ਤੁਸੀਂ ਬੀਜੇਪੀ 'ਚ ਗਏ, ਫਿਰ ਆਖਰਕਾਰ ਕਿਉਂ ਨਹੀਂ ਤੁਸੀਂ ਹੋਰ ਪਾਰਟੀ 'ਚ ਗਏ, ਜਾਂ ਫਿਰ ਤੁਸੀਂ ਹੁਣ ਜਾ ਕੇ ਅਸਹਾਈ ਕਿਉਂ ਮਹਿਸੂਸ ਕਰ ਰਹੇ ਹੋ? ਤਾਂ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹਿੰਦੇ ਨੇ ਕਿ ਮੇਰੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਜੇ ਆਪਸ਼ਨ ਨਹੀਂ ਸੀ ਤਾਂ ਆਖਰਕਾਰ ਅਸੀਂ ਕੋਈ ਵੀ ਪਾਰਟੀ ਜੁਆਇਨ ਕਰ ਲਾਂਗੇ। ਜੇ ਆਪਸ਼ਨ ਨਹੀਂ ਸੀ ਤਾਂ ਆਖਰਕਾਰ ਤੁਹਾਨੂੰ ਲੱਗਦਾ ਹੈ ਵੀ ਅਸੀਂ ਕਿਤੇ ਨਾ ਕਿਤੇ ਤਾਂ ਸੈਟਲ ਹੋਣਾ ਹੀ ਹੈ। ਪੰਜਾਬ ਦੀ ਭਲਾਈ ਦੇ ਲਈ ਤੁਹਾਡੇ ਬਹੁਤ ਵਧੀਆ ਡਿਸੀਜਨ ਰਹੇ ਨੇ, ਤਾਂ ਕੀ ਇਹ ਇੱਕ ਮਜਬੂਰੀ ਵਸ ਲਿਆ ਫੈਸਲਾ ਸੀ? ਜੇ ਮਜਬੂਰੀ ਵਸ ਫੈ- ਲਿਆ ਫੈਸਲਾ ਸੀ ਤਾਂ ਆਖਰਕਾਰ ਬੀਜੇਪੀ ਕੋਈ ਬੀਜੇਪੀ ਨੂੰ ਨਹੀਂ ਇਹ ਸਮਝ ਲੱਗ ਰਿਹਾ ਕਿ ਆਖਰ ਕੈਪਟਨ ਅਮਰਿੰਦਰ ਸਿੰਘ ਅੱਜ ਮੁਖਾਲਫਤ ਕਰ ਰਹੇ ਨੇ ਇੱਕ ਤਰ੍ਹਾਂ ਦੇ ਨਾਲ? ਹਾਲਾਂਕਿ ਉਹ ਕਹਿੰਦੇ ਨੇ ਕਿ ਨਾ ਅਕਾਲੀ ਦਲ 'ਚ ਮੈਂ ਜਾ ਨਹੀਂ ਸਕਦਾ ਸੀ, ਕਾਂਗਰਸ 'ਚੋਂ ਮੈਂ ਆਇਆ ਹੀ ਸੀ, ਉਦੋਂ ਬਾਅਦ ਰਹਿ ਗਈ ਬੀਜੇਪੀ, ਇਸ ਕਰਕੇ ਬੀਜੇਪੀ ਸ਼ਿਫਟ ਹੋਣਾ ਜ਼ਰੂਰੀ ਸੀ। ਤਾਂ it means ਤੁਸੀਂ ਇਹ ਸਮਝਦੇ ਹੋ ਵੀ ਸਿਆਸਤ ਦੇ ਵਿੱਚ ਜਿੰਦਾ ਰਹਿਣ ਦੇ ਵਾਸਤੇ ਅਸੀਂ ਕੋਈ ਵੀ ਫੈਸਲੇ ਲੈ ਸਕਦੇ ਹਾਂ। ਤਾਂ ਦੂਜੇ ਪਾਸੇ ਹੁਣ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਕੱਟੜ ਆਖਰਕਾਰ ਜੇ ਕਹੀਏ ਕਿ ਇੱਕ ਦੂਜੇ ਦੇ ਨਾਲ ਪੇਚ ਫਸੇ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਬੜਾ ਤਿੱਖਾ ਬੋਲਦੇ ਰਹੇ ਨੇ, ਤੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇਰਾਂ ਦਾ ਅੰਕੜਾ ਰਹੇਗਾ, ਤੇ ਇਹ ਰਵਾਨਗੀ ਜਿਹੜੀ ਕੈਪਟਨ ਹੋਰਾਂ ਦੀ ਕਾਂਗਰਸ 'ਚੋਂ ਹੋਈ, ਉਹਦੇ ਵਿੱਚ ਬਹੁਤ ਵੱਡਾ ਹਿੱਸਾ ਸੁਖਜਿੰਦਰ ਸਿੰਘ ਰੰਧਾਵਾ ਦਾ ਸੀ। ਉਹ ਕਹਿੰਦੇ ਤਾਂ ਵਾਅਦੇ ਦੇ ਬੜੇ ਪੱਕੇ ਨੇ, ਜਦਕਿ ਆਮ ਆਦਮੀ ਪਾਰਟੀ ਨੇ ਮੂਹਰੋਂ ਜਤਾਤਾ ਹੈ ਕਿ ਗੁਟਕਾ ਸਾਹਿਬ ਵਾਲਾ ਵਾਅਦਾ ਤਾਂ ਪੂਰਾ ਕਰਿਆ ਕੋਈ ਨਹੀਂ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ, ਕੈਪਟਨ ਸਾਹਿਬ ਦੀ ਨਾਰਾਜ਼ਗੀ ਜਾਂ ਕੈਪਟਨ ਸਾਹਿਬ ਰਾਹ ਬਣਾ ਰਹੇ ਨੇ ਆਪਦੇ ਸਾਥੀਆਂ ਦੇ ਲਈ। ਚਾਚਾ ਇਹ ਵੀ ਪਤਾ ਲੱਗੀ ਹੈ ਕਿ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਕਈ ਸਾਥੀ ਨੇ, ਉਹ ਆਖਰਕਾਰ ਉਹ ਵੀ ਇਸ ਚੀਜ਼ ਨੂੰ ਲੈ ਕੇ ਦਬਾਅ ਬਣਾ ਰਹੇ ਨੇ ਕਿ ਕਿਉਂਕਿ ਨਵੀਂ ਬੀਜੇਪੀ ਯਾਨੀ ਕਿ ਕਾਂਗਰਸ ਤੋਂ ਆਇਆਂ ਦੀ ਬੀਜੇਪੀ ਤੇ ਜਿਹੜੇ ਪੁਰਾਣੇ ਬੀਜੇਪੀ ਦੇ ਆਗੂ ਸੀ, ਉਹਨਾਂ ਦੀ ਓਡੀ ਵੱਡੀ ਸਖਤ ਜਾਂ ਤਗੜੀ ਅਟੈਚਮੈਂਟ ਨਹੀਂ ਬਣ ਪਾਈ ਹੈ। ਤੇ ਹੁਣ ਜਿਹੜਾ ਲੱਗ ਰਿਹਾ ਕਿ ਉਹ ਜ਼ਿਆਦਾਤਰ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਸਾਥੀ ਨੇ, ਉਹ ਵੀ ਇਹ ਗੱਲ ਸਮਝ ਰਹੇ ਨੇ ਕਿ ਬੀਜੇਪੀ ਦੇ ਬੀਜੇਪੀ ਦਾ ਅਕਾਲੀ ਦਲ ਨਾਲ ਗਠਬੰਧਨ ਹੋਵੇ ਫੇਰ ਹੀ ਅੱਗੇ ਵਧਿਆ ਜਾ ਸਕਦਾ, ਕਿਉਂਕਿ ਵੋਟਾਂ ਦਾ ਗੁਣਾਂਕ ਵੀ ਖੈਰ ਇਹ ਗੱਲ ਕਹਿੰਦਾ। ਪਰ ਬੀਜੇਪੀ ਆਖਰਕਾਰ ਜਦੋਂ ਆਪਣਾ ਵੱਖਰਾ ਰਾਹ ਬਣਾ ਰਹੀ ਹੈ ਤਾਂ ਫਿਰ ਕੈਪਟਨ ਉਹਦਾ ਸਾਥ ਦੇਣ ਦੀ ਜਗ੍ਹਾ ਦੇ ਉੱਤੇ ਬਾਰੀ-ਬਾਰੀ ਅਕਾਲੀ ਦਲ ਵਾਲਾ ਰਾਹ ਕਿਉਂ ਅਲਾਪ ਰਹੇ ਨੇ? ਕੈਪਟਨ ਅਮਰਿੰਦਰ ਸਿੰਘ ਇਹ ਸਾਫ਼ ਤੌਰ ਤੇ ਕਹਿੰਦੇ ਨੇ ਕਿ ਬੀਜੇਪੀ ਇਕੱਲੀ ਅੱਗੇ ਨਹੀਂ ਵਧ ਸਕਦੀ, ਅੱਗੇ ਨਹੀਂ ਸਰਕਾਰ ਬਣਾ ਸਕਦੀ। ਤਾਂ ਕੀ ਕੋਈ ਵੀ ਲੀਡਰ ਆਪਦੀ ਪਾਰਟੀ ਨੂੰ ਲੈ ਕੇ ਇਸ ਤਰ੍ਹਾਂ ਦੇ ਨਾਲ ਠੋਕ ਵਜਾ ਕੇ ਕਹਿ ਸਕਦਾ? ਇਹਨੂੰ ਹੁਣ ਕੈਪਟਨ ਸਾਹਿਬ ਦੀ ਜੇ ਕਹੀਏ ਕਿ ਐਕਸਪੀਰੀਅੰਸ ਸਿਆਸਤ ਹੈ ਜਾਂ ਫਿਰ ਕੋਈ ਬਣਾਏ ਜਾ ਰਹੇ ਰਸਤੇ ਨੇ। ਪਰ ਕੁੱਲ ਮਿਲਾ ਕੇ ਜਿੰਨਾ ਕੁ ਮੈਂ ਸਮਝਿਆ ਕੈਪਟਨ ਸਾਹਿਬ ਦੀ ਸਾਰੀ ਇੰਟਰਵਿਊਜ਼, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਇੰਟਰਵਿਊਜ਼ ਹੁੰਦੀਆਂ ਨੇ ਸਾਨੂੰ ਪਤਾ ਹੈ ਉਹ ਇੱਕ ਏਜੰਡਾ ਹੁੰਦਾ ਹੈਗਾ, ਸਪੈਸ਼ਲ ਤੌਰ ਤੇ ਬਣਦੇ ਰਾਹ ਹੁੰਦੇ ਨੇ। ਤਾਂ ਕੀ ਹੁਣ ਆਉਂਦੇ ਦਿਨਾਂ ਦੇ ਦੌਰਾਨ ਕੋਈ ਨਵੀਂ ਹਲਚਲ ਪੈਦਾ ਹੋ ਸਕਦੀ ਆ? ਤੇ ਪੰਜਾਬ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਸਭ ਨੂੰ ਪਤਾ ਵੀ ਡਿਵਾਈਡੇਸ਼ਨ ਤੇ ਖੜ ਤੇ ਉੱਤੇ ਡਿਸਾਈਡ ਹੋਊਗਾ ਕਿਹਦੀ ਸੱਤਾ ਦੇ ਵਿੱਚ ਆਖਰ ਅੱਗੇ ਕੋਈ ਵਾਧਾ ਹੋਇਆ ਦਿਖੂਗਾ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਜਿੰਨੀ ਇੰਟਰਵਿਊਜ਼ ਹੋਈਆਂ ਨੇਗੀਆਂ, ਨਾਰਾਜ਼ਗੀ ਬੇਹੱਦ ਦਿਖੀ ਹੈ, ਪਰ ਉਹਦੇ 'ਚ ਕੋਈ ਸਿਆਸੀ ਰਾਹ ਵੀ ਜਾਂਦਾ ਦਿਖ ਰਿਹਾ ਹੈ, ਜਿਹੜਾ ਕਿ ਸ਼ਾਇਦ ਆਉਂਦੇ ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਲਈ ਬਹੁਤ ਵੱਡਾ ਰੋਲ ਅਦਾ ਕਰੂਗਾ।